ਜਾਣੇ ਆ ਅ, ਗਿਣਤੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਸੁਰੱਖਿਆ ਇੰਤਜ਼ਾਮ ਕੀਤੇ ਗਏ ਆ, ਕੀ ਹਦਾਇਤਾਂ ਨੇ?
ਅ, ਦੇਖੋ ਜੀ, ਅ, ਜਿਹੜੀ ਚਾਰ ਤਰੀਕ ਨੂੰ ਗਿਣਤੀ ਹੈ, ਉਹਦੇ ਸਾਰੇ ਸੁਰੱਖਿਆ ਦੇ ਪ੍ਰਬੰਧ ਜਿਹੜੇ as per guidelines and protocol ਜਿਹੜੇ ਹੈਗੇ ਆ, ਉਹ ਸਾਰੇ ਕਰ ਲਏ ਗਏ ਹੈ ਔਰ ਜਿਹੜਾ ਹੈਗਾ ਅ, ਬਹੁਤ ਵਧੀਆ ਤਰੀਕੇ ਦੇ ਨਾਲ ਪੋਲ ਜਿਹੜੀ ਹੈ ਉਹ ਸਾਰੀ ਸੰਪੰਨ ਹੋਈ ਹੈਗੀ ਹੈ। ਸੋ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਹੈ।
ਕਿੰਨੇ ਵਜੇ?